ਮੌਜੂਦਾ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਆ, ਇਸ ਕਰਕੇ ਆਪਾਂ ਉਹਨਾਂ ਦੇ ਅਗਾੜੀ ਗੁਜ਼ਾਰਿਸ਼ ਕੀਤੀ ਆ ਕਿ ਸਾਡੇ ਬੰਦੀ ਸਿੰਘ ਜਿਹੜੇ ਉਹਨਾਂ ਨੂੰ ਰਿਹਾ ਕੀਤੀ ਕੀਤਾ ਜਾਏ। ਦੂਜੇ ਨੰਬਰ ਤੇ ਇਹ ਆ ਕਿ ਵੇਖੋ, ਭਾਈ ਅੰਮ੍ਰਿਤਪਾਲ ਦਾ ਕੋਈ ਕਸੂਰ ਨਹੀਂ, ਉਹਨਾਂ ਦੇ ਫੋਨ ਵੀ ਬੰਦ ਆ ਡਿਬਰੂਗੜ੍ਹ ਤੋਂ। ਜਿਹੜੇ ਆਪਾਂ ਪੰਜਾਬ ਦੀਆਂ ਜੇਲ੍ਹਾਂ 'ਚ ਮੰਗ ਕੀਤੀ ਆ ਕਿ ਉਹਨਾਂ ਨੂੰ ਇੱਥੇ ਸ਼ਿਫਟ ਕੀਤਾ ਜਾਏ, ਉਹ ਹਾਲੇ ਤੱਕ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਧਾਰੀਵਾਲ ਕੋਲੋਂ ਇਹੋ ਹੀ ਮੰਗ ਕੀਤੀ ਆ। ਚਲੋ, ਉਹਨਾਂ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਆ। ਸਾਰੇ ਜਿਹੜੇ ਲੀਡਰ ਹੁੰਦੇ ਆ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ। ਬੜੀ ਰਿਸਪੈਕਟ ਦੇ ਨਾਲ ਉਹਨਾਂ ਧਿਆਨ ਨਾਲ ਗੱਲ ਸੁਣੀ ਆ, ਉਹਦੇ ਤੇ ਗੌਰ ਕਰਨ ਨੂੰ ਕਿਹਾ ਵਾ। ਬਾਕੀ ਅੱਗੇ ਵੇਖੋ ਕਾਰਵਾਈ ਕੀ ਕਰਦੇ ਆ ਕੀ ਨਹੀਂ, ਕਿਉਂਕਿ ਇਲੈਕਸ਼ਨ ਵੀ ਸਿਰ ਤੇ ਆਈ ਆ। ਬੜੇ ਮਾਣ ਦੇ ਨਾਲ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਝਾੜੂ ਨੂੰ ਬਣਾਇਆ ਸੀ। ਸੋ ਇਸ ਕਰਕੇ ਆਪਾਂ ਕਹਿੰਦੇ ਆ ਕਿ ਦੁਬਾਰਾ ਜਿਹੜੇ ਪਹਿਲੀਆਂ ਸਰਕਾਰਾਂ ਤੋਂ ਸਤਾਏ ਹੋਏ ਲੋਕ ਸੀ, ਉਹਨਾਂ ਨੇ ਇਹ ਸਰਕਾਰ ਬਣਾਈ ਆ, ਤੇ ਜੇ ਇਹ ਸਰਕਾਰ ਵੀ ਜ਼ੁਲਮ ਕਰੂਗੀ ਤੇ ਬਹੁਤ ਹੀ ਮਾੜੀ ਆ ਫਿਰ ਤੇ ਪੰਜਾਬ ਵਾਸਤੇ। ਸਾਡਾ ਕੋਈ ਕੋਈ ਵੀ ਜਿਹੜਾ ਸਾਨੂੰ ਸਾਨੂੰ ਸਾਰੇ ਲੋਕਾਂ ਤੋਂ ਯਕੀਨ ਚੁੱਕਿਆ ਗਿਆ ਵਾ। ਇਸ ਕਰਕੇ ਆਪਾਂ ਇਹੋ ਹੀ ਇਹਨਾਂ ਨੂੰ ਬੇਨਤੀ ਕੀਤੀ ਆ।
ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਉਹਨਾਂ ਵੱਲੋਂ?
ਵਿਸ਼ਵਾਸ ਤੇ ਇਹੋ ਦੇ ਕੇ ਗਏ ਆ ਕਿ ਮੈਂ ਐਜ ਏ ਵਕੀਲ ਵੀ ਆ, ਨੁਮਾਇੰਦਾ ਮੈਂ ਬਾਅਦ ਚ ਆ, ਮੈਂ ਤੁਹਾਡੀ ਗੱਲ ਜਿਹੜੀ ਹੈ, ਮੈਂ ਤੁਹਾਡੀ ਆਵਾਜ਼ ਜਿਹੜੀ ਆ ਚੁੱਕਾਂਗਾ ਤੇ ਮੈਂ ਇਸ ਤੁਹਾ- ਇਸ ਗੱਲ ਦੇ ਨਾਲ ਤੁਹਾਡੇ ਨਾਲ ਸਹਿਮਤ ਆ ਜੋ ਤੁਸੀਂ ਕਹਿ ਰਹੇ ਹੋ। ਜਿੱਦਾਂ ਹੁਣ ਭਾਈ ਸਾਹਿਬ ਦੀ ਮਾਤਾ ਜੀ ਆ, ਬਿਨ ਕਸੂਰ ਤੋਂ ਉਹਨਾਂ ਨੂੰ ਉਦੋਂ ਚੁੱਕਿਆ ਗਿਆ ਵਾ, ਤੇ ਉਹਨਾਂ ਬਾਰੇ ਵੀ ਅਸੀਂ ਗੱਲ ਕੀਤੀ ਆ।